ਹਾਂ।
ਠੀਕ ਹੈ ਬਾਈ। ਕੀ? ਜਿਹੜੇ ਆਪਦੇ ਘਰੇ ਦਾ ਵਿਚਾਰਾ ਚਾਰ
ਬਾਬੇ ਨੂੰ ਉਠਾ
ਇੱਕ ਮਿੰਟ ਸੂਤਾ ਮਾਰ ਦੇਣਾ। ਆਇਆ ਉੱਠ ਫਿਰ ਮਾੜਾ ਜਾ।
ਹੁੰਦਾ ਬੱਚਿਆਂ ਦਾ।
ਮੈਂ ਸਾਢੇ ਪੰਜ ਦੀ ਪਾ ਦੇ।
ਆਹ ਬੱਕਰੀ ਲੈਂਦੇ
ਜੇ ਪੱਠ ਲਿਜਾਣੀਆਂ
ਸਾਢੇ ਪੰਜ ਦੀ ਕਿਹਾ, ਸਾਢੇ ਪੰਜ ਰੁਪਏ ਗੱਲ ਹਾਂ ਨਹੀਂ ਹੈ।
ਵਧੀਆ ਰਹੇਗਾ, ਵਧੀਆ ਰਹੇਗਾ। ਨਹੀਂ ਠੀਕ ਤੇ ਸਾਢੇ ਪੰਜ ਕੋਈ
ਉਹ ਨਹੀਂ ਨਹੀਂ ਨਾ ਨਾ।
ਆ ਜਾ ਹੁਣ ਮੇਰੇ ਕੋਲੇ ਆ, ਉੱਠ ਉਰੇ ਆ।
ਪੂਰੀ ਦੱਸ ਦੇ ਯਾਰ ਮੈਂ।
ਤੂੰ ਉਰੇ ਆ ਜਾ, ਉਰੇ ਆ ਜਾ।
ਆ ਬੰਦੇ ਨਾਲ ਗੱਲ ਕਰ ਲਾ।
ਹਾਂ ਬਸ ਆ ਬੰਦੇ ਨਾਲ ਗੱਲ ਕਰ ਲਓ ਬਸ। ਮੇਰਾ ਹੱਥ ਕੱਚਾ ਮਾਰੀ ਉਹ ਡੰਗਾ ਲਾਉਂਦਾ ਵਿਚਾਰਾ।
ਕਹਤਾ ਹੈ ਬੰਦੇ ਨੇ।
ਤੂੰ ਤਾਂ ਲੜਦਾ ਹੈ।
ਲੜਦਾ ਨੀ ਯਾਰ।
ਉਹ ਲੜਦਾ ਨਹੀਂ, ਬੋਲ ਹੀ ਆਏ ਆ।
ਬੋਲ ਹੀ ਆਏਗਾ।
ਸੋਲਾਂ ਹਜ਼ਾਰ ਕਹਿੰਦਾ, ਸੋਲਾਂ ਹਜ਼ਾਰ ਦੀ
ਇਹ ਪੱਕੀ ਬਾਜ ਹੀ ਆਏ ਆ ਬੰਦੇ ਦੀ।
ਸਾਡੀ ਲਿਖਾਈ
ਮਗਰ ਹੋਇਆ।
ਨਾ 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 ਨਾ
ਲਿਖਾਈ ਹੋਊਗੀ ਅੱਧੋ ਨਾ, ਲਿਖਾਈ ਕਰਾ ਦਿਓ।
ਸਾਢੇ ਸੋਲਾਂ ਦੀ ਕਹਤਾ।
ਨਾ।
ਚੱਲ ਆ ਇੱਧਰ।
ਉਹ ਤਾਰ ਕਰਕੇ ਵੀ ਉਹ ਪੈਂਦਾ ਨਾ ਚੱਕਰ।
ਕੋਈ ਨਹੀਂ।
ਓਏ ਅਸੀਂ ਤਾਂ
ਮੇਰੀ ਗੱਲ ਸੁਣ, ਫੋਨ ਨੰਬਰ ਲੈ ਲੈ, ਬਾਹਲੀਆਂ ਗੱਲਾਂ ਦੀ ਲੋੜ ਨਹੀਂ ਹੈਗੀ।
ਅਸੀਂ ਵੀ ਕਹਾਂ ਵੇਚਣੀ ਆ।
ਮੈਂ ਵੇਚਣੀ ਉਹ ਮੈਂ ਮੇਰਾ ਹੀ ਤਾਂ ਨਹੀਂ ਹੁਣ ਪ- ਪ- ਖਾਣੇ ਪੈਸੇ ਵੇਚਣੀ ਉਹ ਤਾਂ ਤੂੰ ਦੇਖ ਆਪਣਾ।
ਸਾਢੇ ਸੋਲਾਂ ਅੱਜ ਲਿਖਾਈ ਕਰਾ ਕੇ ਦਿੰਦਾ।
ਨਾ ਚਲੋ ਪਾਓ ਬੱਕਰੀ।
ਆ ਜਾ।
ਚੋਲਾ ਪਾੜੇ।
ਸਤਾਰਾਂ ਦੀ ਦੇਣੀ ਹੈ।
ਉਹ ਕਾਸ਼ੇ ਦੀ ਲੋੜ ਨਹੀਂ ਯਾਰ ਬਾਈ।
ਫਿਰ ਉਹੀ ਤਾਂ ਗੱਲ ਹੈ ਯਾਰ। ਵੀਰੇ ਬਾਰਾਂ ਹਜ਼ਾਰ ਦਾ ਬੱਕਰਾ ਦੇਣਾ, ਕਿੰਨੇ ਦਾ ਦੇਣਾ ਫਿਰ? ਹੁਣ ਹਾਂ ਨਾ ਕੀ ਹੈ, ਕੋਈ ਦੱਸ ਦੇ। ਨਹੀਂ ਫੇਰ ਨਹੀਂ ਬਣਨਾ।
ਆਹ ਕਾਲਾ ਜਿਹਾ ਸੀ ਇੱਧਰਲਾ ਪਰਲਾ, ਆਹ ਵਾਲਾ ਇਹਦਾ ਸੀਗਾ ਤੇਈ ਹਜ਼ਾਰ।
ਬੱਕਰੇ ਦੀ ਆਹ ਬੱਕਰਾ ਤੁਸੀਂ।
ਆਹ ਬੱਕਰੇ।
ਆਇਨ ਕਿਹਾ ਫੜ ਲੈ ਇਹਨੂੰ। ਕੀ ਕਰਦਾ? ਇੱਕ ਹੀ ਮੰਗਾ ਦੇ ਮੇਰਾ, ਜੇ ਵੇਚਣਾ ਹੈ ਤਾਂ ਵੀ ਆਪਾਂ ਲਾਸਟ ਟਾਈਮ ਦਾ ਦੇਣਾ ਨਹੀਂ। ਮੈਂ ਲੈਣਾ ਸਾਹਿਬ ਦੱਸੋ ਵੀ ਇਹ ਕਿੰਨੇ ਦਾ ਧਨ ਹੈਗਾ, ਦੱਸੋ। ਚਲ ਤੇਰਾ ਧਨ ਆ ਸੀ, ਸਾਨੂੰ ਕੋਈ ਗੁੱਸਾ ਨਹੀਂ ਹੈ, ਤੇਰੇ ਤੇ ਕੋਈ ਟੈਕਸ ਨਹੀਂ ਹੈ, ਤੇਰਾ ਪਾਲਿਆ ਵਾ ਯਾਰ, ਤੂੰ ਆਪਦਾ ਜੋ ਮਰਜ਼ੀ ਮੰਗ, ਪਰ ਵਜਨ ਦੇ ਹਿਸਾਬ ਨਾਲ ਇੰਨੇ ਦਾ ਹੈ ਨਹੀਂਗਾ। ਬੋਲ, ਜਾਇਜ਼ ਗੱਲ ਕਰ। ਨਹੀਂ, ਸਹੀ ਨਹੀਂ ਹੈ।
ਆ ਬੱਕਰਾ ਖੋਲਾ ਇੱਥੇ।
ਸਹੀ ਨਹੀਂ ਹੈ। ਆ ਖੋਲਾ ਮੁੰਡਾ ਬੱਕਰਾ ਹੋਈ।
ਲਓ ਜੀ, ਬੱਕਰਾ ਦੇਖੋ, ਆ ਬੱਕਰਾ, ਆ ਬੱਕਰੇ ਦਾ ਸੌਦਾ ਹੋ ਰਿਹਾ ਭਾਈ।
ਤੇ ਵਜਨ ਦੇ ਹਿਸਾਬ ਨਾਲ ਚੱਲਿਆ।
ਆਈ ਨੂੰ ਕਰੇ ਵੀ।
ਬੱਕਰਾ ਵੀ ਦੇਖ ਦੇਖ ਲਿਆ। ਅਸੀਂ ਵੀਹ ਦੀ ਬਜਾਏ ਬਾਈ ਕਿਲੋ ਲਾਦਾ ਇਹਦਾ, ਹੋਰ ਦੱਸੋ। ਨਹੀਂ ਨਿਕਲਦਾ।
ਉਹ ਬਿਲਕੁਲ ਹੈਗਾ।
ਜਦੋਂ ਜਦੋਂ ਵਿੱਚੋਂ ਨਿਕਲਦੀਆਂ ਨਾ ਅੰਦਰਾਂ ਤੇ ਆਹ ਲੈਂਦਾ ਜਦੋਂ, ਉਦੋਂ ਪਤਾ ਲੱਗਦਾ ਵੀ ਇਹ ਕਿੰਨਾ ਵਜਨ ਚ ਕਿੰਨਾ ਰਹਿ ਗਿਆ।
ਕਾਹਨੂੰ ਸਾਡੇ ਕੋਲੀ ਆਪਣੇ ਉੱਥੇ ਦੁਕਾਨ, ਉਹ ਸਭ ਕੁਝ ਵਿਕਦਾ, ਪਲਾ ਪੂਸ ਪਾ ਭੈਣ ਦਾ ਸਭ ਕੁਝ ਲੈ ਜਾਂਦੇ ਨੇ ਉੱਥੇ। ਸਾਡੇ ਕੋਲ ਵੀ ਭੱਠੇ ਵਾਲੇ ਨੇ, ਉਹ ਭੈਣ ਦੇ ਨੌਂਦਰਾ ਨੂੰਦਰਾ ਮੁਰਗਿਆਂ ਕੱਪਿਆਂ ਕੁਝ ਨਹੀਂ ਛੱਡਦੇ, ਸਭ ਕੁਝ ਲਗਾਈ ਜਾਂਦੇ ਸਭ।
ਹੋਰ ਤਾਂ ਸਾਰਾ ਕੁਝ ਵਿਕਦਾ,
ਖੱਲ ਨਹੀਂ ਵਿਕਦੀ, ਖੱਲ ਵਿਕਣੋਂ ਹਟ ਗਈ।
ਵੀ ਉਹਦਾ ਨੂਨ ਨਾਲ ਲਾ ਕੇ ਰੱਖ ਲੈਂਦੇ ਨੇ ਕਾਹਨੂੰ ਸਾਡੇ ਜਮਾ ਕੋਲੀ ਉੱਥੇ ਬਾਹਣ ਦੇ ਸਭ ਕੁਝ।
ਖੱਲ ਤਾਂ ਵਿਕਣੋਂ ਹਟ ਗਈ।
ਇਹ ਨਹੀਂ ਵਿਕਦੀ ਹੈਗੀ।
ਨਾ ਨਾ, ਪਹਿਲਾਂ ਵਿਕਦੀਆਂ ਸੀ।
ਹਾਂ, ਪਹਿਲਾਂ ਤਾਂ ਬਥੇਰਾ ਵੇਚਦੇ।
ਬਹੁਤ ਵਿਕਦੀਆਂ।
ਆਹੋ, ਐਂ ਗੱਲ ਕਰਦੇ ਵੀ ਕੁਝ ਨਹੀਂ ਰਹਿੰਦਾ ਇਹਦਾ ਸਭ ਕੁਝ।
ਚੱਲ ਨੇੜੋ ਗੱਲ ਗੱਲ ਤੇ ਚਲੋ ਐ ਜਣ ਐ ਨਾ ਗਿਣੋ।
ਜੇ ਖੱਲਾ ਵਿਕਣੋਂ ਨਹੀਂ ਆ ਤਾਂ ਹੀ ਤਾਂ ਆਪਾਂ ਰੈਕਸ਼ਨ ਦੇ ਪਾਉਣ ਲੱਗ ਗਿਆ।
ਨੇੜੋ ਗੱਲ।
ਨਹੀਂ, ਪਹਿਲਾਂ ਪਿਓਰ ਪੰਜਾਬੀ ਜੁੱਤੀ ਹੁੰਦੀ ਸੀ ਖੱਲ ਦੀ।
ਆਪਣਾ ਨਹੀਂ ਕੁਝ ਵਿਕਦਾ, ਬਾਕੀ ਤਾਂ ਸਾਰਾ ਕੁਝ ਲੰਘਦਾ।
ਹਾਂ, ਇਕੱਠੇ ਕਿਉਂ ਜਾਂਦੇ ਹੋ? ਕਿੰਨੇ ਦਾ ਪਾਉਣਾ ਹੁਣ?
ਮੈਂ ਤੈਨੂੰ ਦੱਸਦਾ।
ਤੇਰਾਂ ਹਜ਼ਾਰ ਦਾ ਪਾਉਣਾ, ਚੌਦਾਂ ਹਜ਼ਾਰ ਦਾ ਪਾਉਣਾ, ਕਿੰਨੇ ਦਾ ਪਾਉਣਾ ਫਿਰ ਲਾਸਟ ਕੋਈ? ਹਾਂ ਨਾ।
ਘੱਟ ਤਾਂ ਜਾ, ਤੂੰ ਤਾਂ ਸਿਰਾ ਐ ਮਰੀ ਜਾਣਾ।
ਜਮਾ ਸਹੀ ਦੱਸਦੇ ਆ।
ਹਾਂ।
ਇੱਕੀ ਹਜ਼ਾਰ ਦਾ ਦੇ ਦੇ।
ਨਹੀਂ ਵੀਰੇ, ਕੀ ਰਹੇ ਆ ਲੈ ਫੜ। ਜਿਵੇਂ ਤੂੰ ਮਾਨ ਕੀਤਾ ਉਵੇਂ ਮੈਂ ਕਰੂੰਗਾ। ਬੱਕਰਾ ਦੇ ਪੰਦਰਾਂ ਹਜ਼ਾਰ ਦਾ।
ਦੇ ਦੇ ਹੁਣ।
ਦੇਖ।
ਪੰਦਰਾਂ ਹਜ਼ਾਰ।
ਕੱਚੀ ਗੱਲ ਨਹੀਂ ਕਹੀ ਤੈਨੂੰ।
ਬੜਾ ਫਰਕ ਆ ਕੱਚੀ।
ਫੇਰ ਹੁਣ ਕੀ ਕੀ ਫਰਕ? ਤੇਰੇ ਕੱਢਾ ਨਿਕਲੂਗਾ, ਸਾਡੇ ਕੱਢਾ ਨਹੀਂ ਨਿਕਲਣਾ।
ਮੈਂ ਤਾਂ ਕਿੰਨਾ ਕੱਢਤਾ ਦੇਖ।
ਨਹੀਂ ਨਿਕਲਿਆ। ਹਾਂ, ਸਿਆਣੀ ਗੱਲ ਤਾਂ ਆਹ ਹੈ। ਬੋਲ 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 ਬੋਲ, ਇੱਕੋ ਹੀ ਰੇਟ ਦੇ ਜਾਇਜ਼। ਹਾਂ ਨਹੀਂ ਬੇਟਾ, ਇੰਨੇ ਦੀ ਇੰਨੇ ਦਾ ਨਹੀਂ।
ਲਓ ਜੀ, ਲਓ ਲਓ।
ਜਾਇਜ਼ ਗੱਲ ਦੱਸ।
ਚੱਲ ਹੋਰ ਪਾ ਦੇ ਸੌ ਦੋ ਸੌ। ਦੇਖ
ਸੌ ਦੋ ਸੌ ਪਿਛਲਾ ਆਪਾਂ ਵੀ ਨਹੀਂ ਦੇਖਦੇ।
ਕਿੰਨੇ ਦਾ?
ਸੌ ਦੋ ਸੌ ਦਾ ਅਸੀਂ
ਕਿੰਨੇ ਦਾ ਫਿਰ? ਹਾਂ, ਕਿੰਨੇ ਦਾ ਫਿਰ? ਹਾਂ ਨਾ, ਕਿੰਨੇ ਦਾ ਹੁਣ ਸੌਦਾ ਆਪਣਾ ਸਿਰੇ ਚੱਲ ਜੇ ਜਿਹੜਾ।
ਹੁਣ ਤੈਨੂੰ ਮੈਂ ਜਮਾ
ਨਹੀਂ, ਜਾਇਜ਼ ਕਰ ਜਾ।
ਲੈ।
ਸਾਢੇ ਵੀਹ ਦਾ, ਸਾਢੇ ਵੀਹ ਹਜ਼ਾਰ ਦਾ ਜੀ,
ਪੱਚੀ ਮੰਗਿਆ ਸੀ ਬਾਈ।
ਲੈ ਮੈਂ ਦੱਸ ਦਿੰਦਾ, ਇੱਕ ਲਾ ਫੜ।
ਤੂੰ ਹੀ ਦੱਸ ਦੇ ਕੋਈ ਨਾ।
ਲੈ ਫੜ ਫਿਰ। ਉਹ ਬਾਈ ਤਾਂ ਸੌ ਦੋ ਸੌ ਕਹਿੰਦਾ, ਮੈਂ ਪੰਜ ਸੌ ਪਾਉਣਾ, ਸਾਢੇ ਪੰਦਰਾਂ ਦਾ ਦੇ।
ਦੇ ਦੇ ਹੁਣ।
ਪੰਜ ਸੌ ਘਟਿਆ ਹਜ਼ਾਰ।
ਬੋਲ। ਵੀਰੇ ਮੰਗਣ ਨੂੰ ਮੈਂ ਕਹਿੰਦਾ ਤੇਰਾ ਪਾਲਿਆ ਤੇਰਾ ਚੋਰੀ ਦਾ ਨਹੀਂ ਹੈ। ਇਹ ਪਾਲਣੇ ਕਿਹੜਾ ਸੌਖੇ ਹੈਗੇ? ਇਹ ਚੀਜ਼ਾਂ ਪਾਲਣੀਆਂ ਸੌਖੀਆਂ ਕਿਤੇ? ਅਸੀਂ ਤੈਨੂੰ ਆਏ ਨਹੀਂ ਕਹਿੰਦੇ। ਹਾਂ, ਠੀਕ ਹੈ ਕਿ ਨਹੀਂ ਗੱਲ? ਪਰ ਐ ਨਾ ਵਜਨ ਦੇ ਹਿਸਾਬ ਨਾਲ ਜਾਊਗਾ, ਵਜਨ ਦੇ ਹਿਸਾਬ ਨਾਲ ਵੀ ਤੈਨੂੰ ਜਾਇਜ਼ ਰੁਪਏ ਲਾ ਦੇ ਵੱਧ। ਫੇਰ ਕੱਢ ਫਿਰ।
ਬੰਦਾ
ਕੱਢਤਾ ਮੈਂ ਤਾਂ ਤੈਨੂੰ।
ਕੱਢ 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 ਕੱਢ।
ਮੈਂ ਤਾਂ ਕੱਢਤਾ ਬਸ।
ਨਹੀਂ ਨਹੀਂ ਨਿਕਲਿਆ ਜੇ। ਭਾਈ ਤਾਂ ਬਾਹਲਾ ਤਾਂ ਖੜਾ ਹੈ।
ਉਹ ਨਹੀਂ।
ਨੇੜੇ ਲੱਗ ਸੌਦੇ ਦੇ।
ਨੇੜੇ ਦੀ ਲੱਗੀ ਪਏ ਆ, ਬਾਹੂ ਹੀ ਪਿਆ ਕੰਮ।
ਜਾਂ ਸੋਲਾਂ ਹਜ਼ਾਰ ਦਾ ਦੇ। ਚੱਕ।
ਨਾ ਨਾ।
ਕਿਉਂ
ਲੱਗ ਗਿਆ ਹੌਲੀ ਹੌਲੀ, ਹੁਣ ਤਾਂ ਥੋੜਾ ਹੀ ਫਰਕ ਆ।
ਇੰਨੇ ਬੰਦੇ ਖੜੇ ਆ, ਕਿਸੇ ਨੂੰ ਪੁੱਛ ਲੈ ਵੀ ਜੇ ਇਹਦੇ ਰੁਪਏ ਘੱਟ ਆ ਦੇਖ, ਠੀਕ ਹੈ, ਮੁੱਲ ਤਾਂ ਵਧੀਆ ਲੱਗਿਆ ਯਾਰ।
ਵਧੀਆ ਮੁੱਲ ਤਾਂ ਪੂਰਾ ਲੱਗ ਗਿਆ।
ਮੁੱਲ ਬਹੁਤ ਲੱਗ
ਇਹ ਪੁਰਾਣੇ ਬੰਦੇ ਆ ਜਿਨ੍ਹਾਂ ਦੀਆਂ ਤਿੰਨ ਤਿੰਨ ਪੀੜ੍ਹੀਆਂ ਹੋ ਗਈਆਂ।
ਵਜਨ ਦੇ ਹਿਸਾਬ ਨਾਲ ਤਾਂ ਵਧੀਆ ਬਾਈ ਤੇਰਾ।
ਮੰਨ ਗੱਲ ਨੂੰ।
ਯਾਰ ਇਹ ਕਿਹੜਾ ਬਰੀਡ ਚ ਜਾਣਾ ਯਾਰ?
ਬਰੀਡ ਵਾਲਾ ਤਾਂ ਹੈ ਨਹੀਂ ਇਹ।
ਬਾਜਨ ਦੇ ਹਿਸਾਬ ਨਾਲ ਲੈਣਾ।
ਐਂ ਤਾਂ ਆਪਾਂ ਜਿਹਦੇ ਮਰਜ਼ੀ ਕੰਮ ਤਾਂ ਸਾਰਿਆਂ ਨਹੀਂ ਜਾਣਾ ਯਾਰ, ਇਸੇ ਕੰਮ ਹੀ ਜਾਣਾ।
ਬਾ ਫਿਰ ਬਾਜਨ ਦੇ ਹਿਸਾਬ ਨਾਲ ਤੈਨੂੰ ਲਾ ਕੇ ਫਿਰ
ਕਿੰਨਾ ਚਿਰ ਸੁੱਖ ਮਨਾਊਗੀ?
ਜਾਊ ਤਾਂ ਵਜਨ ਦੇ ਹਿਸਾਬ।
ਉਹ ਬਰੀਡ ਵਾਲੇ ਥੋੜੇ ਰੇਟ ਵਗ ਜਾਣਗੇ ਪਹਿਲਾਂ ਚੱਲੇ।
ਬਸ ਬਾਬਾ ਠੀਕ ਆ।
ਜਾਣਾ ਤੇ ਇਹੀ ਰਾਹ ਗਿਆ।
ਖੱਸੀ ਹੈ ਬਸ, ਖੱਸੀ ਤਾਂ ਵੈਸੇ ਵੀ ਇਸ ਤਰ੍ਹਾਂ ਜਾਊਗਾ। ਕੀ ਫਰਕ ਹੈ ਤੂੰ ਵਜਨ ਤੋਂ ਵਜਨ ਦੇਖ ਲੈ।
ਵਜਨ ਦਾ ਹੈਗਾ।
ਕੀ ਫਰਕ ਹੈ?
ਦੇਖੀ ਯਾਰ ਵਜਨ ਕਿੰਨਾ ਹੋਊਗਾ। ਲਓ ਦੇਖ ਲੈ ਯਾਰ, ਚਾਰ ਬੰਦਿਆਂ ਨੂੰ ਕਢਾ ਲੈ ਇੱਧਰ। ਅਸੀਂ ਵੀਹ ਵੀਹ ਵਜੇ ਦੀ ਬਜਾਏ ਬਾਈ ਵਜਨ ਮੰਗਦੇ ਕੱਲਾ ਗੋਸ਼ਤ। ਬਸ ਫਿਰ ਆਪਾਂ ਬਾਈ ਕਹੇ ਵੀਹ ਤੋਂ ਬਾਈ ਕਹਿਦਾ ਵੀ ਚੱਲ ਬਾਈ ਕਿਲੋ ਦਾ ਨਿਕਲੂ ਗੋਸ਼ਤ। ਆ ਜਾ ਲਾ ਰੁਪਈਏ, ਕਿੱਧਰ ਗਿਆ?
ਕਿੱਧਰ ਭੱਗ ਗਿਆ?
ਉਹ ਤੇ ਰਹਿ ਕਰਦੇ ਕੋਈ ਨਹੀਂ ਆ ਜਾਂਦਾ। ਕੱਲ ਹੁੰਦਾ ਯਾਰ ਇੰਨਾ ਕੀ ਖਾਧਾ, ਰਾਇ ਤਾਂ ਜ਼ਰੂਰੀ ਹੈ।
ਇੰਨਾ ਕੀ ਖਾਧਾ ਮੈਂ ਦੋ
ਨਹੀਂ ਨਹੀਂ, ਰਾਇ ਤਾਂ ਜ਼ਰੂਰੀ ਹੈ।
ਹੁਣ ਤੁਸੀਂ ਦੇਖਣਾ।
ਦੇਵਾ ਪੈਸੇ?
ਨਾ ਨਾ, ਬਾਹਲਾ ਫਰਕ ਆ।
ਚਾਰ ਪਾਇਆ।
ਕਿਵੇਂ ਵੇਚਣ ਆਏ ਤੇ?
ਆਇਆ ਤਾਂ ਵੇਚਣੀ ਆ।
ਹੋਰ ਨਹੀਂ, ਜਦੋਂ ਪੈਸਾ ਦਾ ਨਾ ਕਹਿੰਦਾ ਨਾ ਨਾ ਨਾ, ਇਹ ਕੀ ਗੱਲ?
ਆਇਆ ਤਾਂ ਵੇਚਣੀ ਆ, ਵੇਚ ਕੇ ਜਾਣਾ।
ਫਿਰ ਠੀਕ ਹੈ ਰੁਪਈਏ
ਵੇਚ ਹੁਣ ਛੋਟਾ ਛੋਟਾ ਰਲਿਆ ਪਿਆ।
ਚੱਲ ਹੁਣ ਤੂੰ ਦੱਸ ਦੇ ਵੀ ਹੁਣ ਵੀ
ਸਾਡੇ ਵੀਹ ਕਹਿ।
ਦਾਦਾ ਉੱਥੇ ਹੀ ਖੜਾ ਫਿਰ ਯਾਰ।
ਸਾਢੇ ਵੀਹ ਦਾ ਹੈਗਾ ਜੀ, ਵੀਹ ਦਾ ਹੈਗਾ।
ਸੋਲਾਂ ਲਾਤਾ ਬਈ ਯਾਰ।
ਸੋਲਾਂ ਹਜ਼ਾਰ ਕਹਿਤਾ ਯਾਰ, ਵਜਨ ਤੋਂ ਵੱਧ ਰੁਪਈਏ ਲਾ ਦੋ। ਠੀਕ ਹੈ ਬੇਟਾ, ਬੰਦ ਕਰ ਦੋ।
ਵਜਨ ਦੇ ਵੱਧ ਰੁਪਏ ਲੱਗੇ ਵੀਰੇ ਬੱਕਰੇ ਦਾ ਪਾਰ ਨੂੰ ਪਤਾ ਦੋ ਕਿਲੋ ਕਣਕ
ਨਹੀਂ ਜੀ, ਆਪਾਂ ਤਾਂ ਪਹਿਲਾਂ ਕਹਿਤਾ ਵੀ ਇਹ ਕਿਹੜਾ ਸੌਖੇ ਪਲਦੇ ਆ।
ਇੱਕ ਤਾਂ ਭੈਣ ਦਾ ਉਹੀ ਖੜਾ ਫੁੱਲਿਆ ਜਾ ਵਿੱਚ।
ਮੈਂ ਸੂੰਦੀ ਆ ਜਦੋਂ ਕੱਟੀ ਦਿੰਦੀ ਆ ਨਾ, ਕੱਟੀ ਪਾਲਣ ਤੋਂ ਲੈ ਕੇ ਉਹਦੇ ਪਹਿਲੇ ਸੂਏ ਸੌਣ ਤੱਕ ਜੇ ਉਹਦਾ ਲੱਖ ਰੁਪਇਆ ਬਣਦਾ, ਉਦੋਂ ਵੱਧ ਖਾਂਦੀ ਆ, ਵੱਧ ਖਾਂਦੀ ਆ ਉਹ।
ਜੇ ਆਹ ਗੱਲਾਂ ਦੇਖਣ ਲੱਗ ਕੇ ਫਿਰ ਤਾਂ ਰੱਖਣੋਂ ਹਟ ਜਾਗੇ ਸਾਰਾ ਕੁਝ।
ਹੋਰ ਹੁਣ
ਇਹ ਨਿਕਲੂ ਵੀ ਵਜਨ।
ਫੇਰ ਤਾਂ ਕੋਈ ਰੱਖੇ ਹੀ ਨਾ ਜੇ ਘਾਟੇ ਪੂਰੇ ਉਹ ਕਰਨ ਲੱਗੇ ਪੂਰੇ।
ਵਜਨ ਤੈਨੂੰ ਦੱਸਤਾ ਵੀਰੇ, ਵਜਨ ਵਜਨ ਤੈਨੂੰ ਦੱਸਤਾ।
ਵੀਹ ਮੂੰਹ ਜੇ ਤੈਂ ਦੇਣਾ ਤਾਂ ਸੌਦਾ ਕਰ ਇਹਨਾਂ ਨਾਲ ਵਧੀਆ ਫਿਰ।
ਬੋਲ।
ਕੋਸਤਾ ਦੱਸ ਦੇ।
ਖਾਣਾ ਦੋ ਨੇ ਇੱਕੋ ਜੇ ਦੂਜੇ ਨੂੰ ਲਿਆ ਕੀ ਆ, ਉਹ ਮੰਨ ਜੇ।
ਉਹਦਾ ਮੰਨਦਾ ਨਹੀਂ, ਉਹਦਾ ਕਹਿੰਦਾ ਇੰਨਾ ਕੀ ਖਾਦਾ ਨੇ ਦੋ ਸਾਲਾਂ ਚ, ਉਹ ਖੜਾ ਉਹ।
ਹਾਂ ਬੋਲ ਬੋਲ, ਦੋ ਰੁਪਏ ਕਿੰਨੇ ਉਨੀ ਵੇਚਣਾ ਲਾਸਟ ਕਿੰਨੇ ਦਾ? ਨਹੀਂ, ਵੀਹ ਦਾ ਨਹੀਂ ਵਿਕਣਾ, ਵੀਹ ਦਾ ਲੈ ਕੇ ਫਿਰ ਉਹਨਾਂ ਨੂੰ ਕਹਿ ਦੇ।
ਨਾ ਕੋਈ ਗੱਲ ਨਹੀਂ।
ਹਾਂ, ਵੀਹ ਦਾ।
ਐ ਨਾ ਫੋਨ ਧੱਕੇ ਨਾਲ ਤਾਂ ਦਿੰਦੇ ਨਹੀਂ।
ਚੱਲ ਜਾ ਫਿਰ ਪੰਜ ਸੌ ਹੋਰ।
ਸਾਢੇ ਸੋਲਾਂ ਦਾ ਹੋ ਗਿਆ ਯਾਰ, ਜੇ ਦੇਣਾ ਹੁਣ ਐਦੂ ਵੱਧ ਨਹੀਂ ਫਿਰ ਪੈਂਦੇ ਬਾਈ।
ਜਾਂ ਸਤਾਰਾਂ ਦਾ ਹੋ ਗਿਆ ਜਾਂ ਦੇ ਪਰੇ।
ਚੱਲ ਯਾਰ, ਹੋ ਗਿਆ ਯਾਰ।
ਠੀਕ ਆ ਫਿਰ, ਚੱਲ ਮੰਨ ਗੱਲ।
ਦੇ ਦੇ ਓਏ।
ਸਿਆਣੇ ਬੰਦੇ ਦੀ ਕਿਸੇ ਦੀ ਤਾਂ ਮੰਨ ਮੰਨ ਗੱਲ ਨੂੰ।
ਉਹ ਲੋਡ ਆਇਆ ਲਾ ਲਾ ਲਾ, ਠੀਕ ਆ ਠੀਕ ਆ।
ਹੁਣ ਤਾਂ ਠੀਕ ਆ, ਇਦੋਂ ਵੱਧ ਨਾ ਬਾਈ ਪਾਇਓ।
ਲੱਗੇ ਹੁਣ ਤਾਂ ਤੈਨੂੰ ਜਾਇਜ਼ ਤੋਂ ਵੀ ਵੱਧ ਲੱਗੇ।
ਮੈਂ ਵਧੀਆ
ਦੋ ਤਿੰਨ ਹਜ਼ਾਰ ਤਾਂ ਖਰਚ ਫਿਰ ਵੇਚ
ਜਾਣਗੇ ਕਿਹੜੇ ਨਾਲ ਆਏ।
ਪਰ ਹੁਣ ਇਹ ਚ ਤਾਂ ਨਹੀਂ ਕੱਢਣਾ।
ਉਹਦਾ ਤਾਂ ਨਹੀਂ, ਆਪਾਂ ਪਿੰਡ ਵੀ ਖਾ ਜਾਂਦੇ ਆ।
ਤੂੰ ਤਾਂ ਦੱਸ ਉਹ ਤੂੰ ਤਾਂ ਉਹੀ ਭੈਣ ਦਸ ਜਾਣੇ ਆ ਮੈਨੂੰ ਕਹਿ ਰੋਜ਼ ਹੀ।
ਹਾਂ, ਹੋਰ ਨਾ ਪਾਈ ਹੁਣ, ਹੋਰ ਨਾ ਪਾਈ।
ਨਾ ਬਸ ਠੀਕ ਆ, ਚੱਲ ਚੱਲ ਲਿਖਾਈ
ਵੀ ਕਹਿੰਦੇ ਯਾਰ ਸਹੀ।
ਲਿਖਾਈ ਤਾਂ ਕਰਾ ਦਾਂਗੇ, ਲਿਖਾਈ ਨੂੰ ਤਾਂ ਕੀ ਆ।
ਤੇਰੀ ਨਾਂ ਦਾ ਹੀ ਮੁੱਲ ਹੈ।
ਉਹ ਬਸ ਓਏ, ਰੱਖ ਲੈ ਬਸ।
ਉਹ ਲਾ ਉਹ ਕੋਈ ਨਹੀਂ ਬੰਦੇ ਉਹ ਕਹਿੰਦੇ ਮੈਂ ਮਾਰੀ ਜਾਂਦਾ ਬੱਚਿਆਂ ਵਾਲੀ ਗੱਲ ਕਰੀ ਜਾਂਦਾ। ਫੜ ਲੈ ਬਸ, ਬਸ ਠੀਕ ਆ ਹੁਣ।
ਨਹੀਂ ਯਾਰ,
ਸਾਢੇ ਉੱਨੀ ਦਾ ਦੇ ਦਾਂਗੇ ਜੇ ਲੈ ਕੇ ਜਾਣਾ, ਗੱਲ ਇੱਕ ਹੀ ਆ, ਲਖੀਤਰੀ ਆ।
ਚੱਲ ਬਸ ਚੱਕ ਲੈ,
ਉਹ ਖੜ ਖੜ ਲੈ, ਹੱਥ ਕਰ, ਆ ਚੱਕ, ਕੁਛ ਨਹੀਂ ਹੁੰਦਾ, ਚਾਹੇ ਮੈਨੂੰ ਦੇਣੇ ਪੈਣ।
ਹੱਥ ਦਾ ਕੋਈ ਚੱਕਰ ਨਹੀਂ।
ਸਾਢੇ ਸਤਾਰਾਂ ਦਾ ਚੱਕ ਬਸ ਬਸ
ਲੈ ਯਾਰ ਨਹੀਂ
ਬਸ ਹੁਣ।
ਮੰਨ ਗੱਲ ਨੂੰ ਵਧੀਆ ਰਹੇਗਾ ਹੁਣ ਤਾਂ, ਆਖੇ ਲੱਗ।
ਨਾ ਨਾ ਕੋਈ ਗੱਲ ਨਹੀਂ।
ਫਿਰ ਕਿੱਥੇ ਮਾਰ ਦੇਣੇ ਦੋਨੇ।
ਖਾ ਲੂ ਹੋਰ ਖਾ ਲੂ ਚਾਰ ਦਿਨ ਕੁਛ ਨਹੀਂ ਹੁੰਦਾ। ਹੋਰ ਕਿਹੜਾ ਭਾਣਾ ਚੱਡਾ
ਠੀਕ ਹੈ, ਮੰਨ ਲੈ।
ਫੱਗਣ ਦਾ ਮਹੀਨਾ ਪਿਆ ਹਜੇ।
ਦਿੱਤਾ ਹੋਊ।
ਬਸ ਠੀਕ ਹੈ ਫਿਰ, ਉਹ ਮੰਨ ਗੱਲ ਨੂੰ ਆਖੇ ਲੱਗ।
ਨਹੀਂ
ਮਾ ਹੋਰ ਨਾ ਪਾਈ ਖਾਣਾ ਫਿਰ ਬਸ ਬਾਈ।
ਨਾ ਨਾ ਹੋਰ ਨਹੀਂ ਪਾਉਂਦੇ ਬਸ ਬਸ ਠੀਕ ਹੈ, ਮੰਨ ਗੱਲ ਨੂੰ।
ਕੋਈ ਨਾ ਬਾਈ, ਆਪਾਂ ਨਾ ਨਾ ਨਾ
ਕਿਉਂ ਸੌਦਾ ਖਰਾਬ ਕਰਦਾ?
ਜੇਲ੍ਹ ਚ ਤਾਂ ਨਹੀਂ ਕਹਿੰਦੇ ਆਪਾਂ ਕੱਢਦੇ
ਨਹੀਂ ਕਿਉਂ ਸੌਦਾ ਖਰਾਬ ਕਰਦਾ? ਆ ਵਧੀਆ ਜਾਇਜ਼ ਰੁਪਏ ਲੱਗਾ, ਇੰਨੇ ਬੰਦੇ ਖੜੇ, ਕਿਸੇ ਨੂੰ ਪੁੱਛ ਤਾਂ ਲੈ।
ਬਾਬਾ ਕੋਈ ਨਹੀਂ ਕੋਈ ਨਹੀਂ।
ਕੀ ਬਣੂ?
ਨਹੀਂ ਆਏ ਨਹੀਂ
ਨਾ ਨਾ ਹੁਣ ਨਾ ਬਸ
ਹੂੰ
ਲਓ ਜੀ, ਰਹਿਣ ਦੋ ਫਿਰ।
ਠੀਕ। ਚਲੋ ਜੀ। ਲਓ ਵੀ ਸੌਦਾ ਹੋਇਆ ਨਹੀਂ ਭਾਈ ਇਹ। ਰੁਪਈਏ ਬਈ ਜਾਇਜ਼ ਲੱਗ ਗਏ ਸੀ ਨਾ।
ਸੌਦਾ ਵਿੱਚ ਹੀ ਰਹਿ ਗਿਆ ਬਈ ਇਹ। ਸਾਢੇ ਸਤਾਰਾਂ ਹਜ਼ਾਰ ਰੁਪਏ ਲਾਤਾ ਬਈ।
ਬਾਹਲੇ ਜਾਇਜ਼ ਤੋਂ ਵੀ ਵੱਧ ਲੱਗਿਆ ਯਾਰ,
ਚੱਲ ਬਾਈਆਂ ਦਾ ਬਈ ਉਹ ਆਉਣਗੇ।
ਉਹਨਾਂ ਦੀ ਮਰਜ਼ੀ ਹੈ ਬਈ, ਅਗਲੇ ਦੀ ਮਰਜ਼ੀ। ਅੱਠ ਹਜ਼ਾਰ ਦਾ ਦੇ। ਹਾਂ, ਕਿੰਨੇ ਦਾ ਵੇਚੇਂਗਾ ਫਿਰ? ਹਾਂ ਨਾ
ਤੂੰ ਤਾਂ ਜਮਾ ਮੇਮਣੇ ਵਾਲਾ ਮੁੱਲ ਲਾਈ ਜਾਣਾ ਯਾਰ।
ਮੇਮਣੇ ਵਾਲਾ ਨਹੀਂ, ਖੱਸੀ ਆ ਨਾ, ਇਹ ਤਾਂ ਮੀਟ ਵਾਲਾ ਮੁੱਲ ਲੱਗੂ, ਇਹ ਬਰੀਡਰ ਦਾ ਵਾਲਾ ਤਾਂ ਹੈ ਨਹੀਂ।
ਉਹਦਾ ਸਾਨੂੰ ਵੀ ਪਤਾ ਵੀ ਮੀਟ ਦਾ ਹੀ ਮੁੱਲ ਲੱਗੂ।
ਕਿੰਨੇ ਕਿਲੋ ਹੈ ਤੂੰ ਦੱਸ ਦੇ। ਚੱਲ ਤੂੰ ਆਪਦੇ ਕਿੰਨਾ ਤੇ ਪੰਜ ਸੌ ਦਾ ਹਿਸਾਬ ਲਾ ਲਾ, ਸਿੱਧੀ ਜੀ ਗੱਲ ਹੈ। ਖੱਸੀ ਬੱਕਰਾ
ਖੱਸੀ ਦਾ ਹੈਗਾ ਗਾ, ਉਹ ਤਾਂ ਤੈਨੂੰ ਮੈਂ ਦੱਸੀ ਨਾ ਵੀ ਖੱਸੀ ਹੈਗਾ।
ਖੱਸੀ ਹੈ ਫਿਰ ਸੋਲਾਂ ਕਿਲੋ ਜੇ ਵਿੱਚੋਂ ਮੀਟ ਨਿਕਲਦਾ, ਮੀਟ ਤਿਆਰ ਤਾਂ ਪੰਜ ਸੌ ਦਾ ਹਿਸਾਬ ਲਾ, ਅੱਠ ਹਜ਼ਾਰ ਦਾ ਬਣ ਗਿਆ।
ਹਜ਼ਾਰ ਰੁਪਏ ਲਾਤਾ ਖਾਣ ਨੇ।
ਤੂੰ ਸਾਢੇ ਅੱਠ ਲਾ, ਨੌ ਹਜ਼ਾਰ ਦਾ ਦੇ। ਹੋਰ ਦੱਸ
ਨੌ ਦਾ
ਕਿੰਨੇ ਦਾ ਬਣੂਗਾ?
ਪੰਦਰਾਂ ਹਜ਼ਾਰ ਰੁਪਏ ਦਾ ਬੱਕਰਾ ਲੈ ਜਾ, ਵੱਧ ਨਾ ਇੱਕ ਰੁਪਿਆ ਉੱਧਰ ਨਾ ਇੱਧਰ
ਓਏ ਵੀਰੇ ਪੰਦਰਾਂ ਹਜ਼ਾਰ ਦਾ ਕਿੱਥੇ ਨਹੀਂ
ਹੈ। ਤੂੰ ਤਾਂ ਹੁਣ ਭਾਵੇਂ ਜੋੜੇ ਮਹੀਨਾ ਨਹੀਂ ਕੱਢਦੇ ਇਹਨਾਂ ਮਗਰ ਉਹਦੀ ਟੁੱਟ ਜਾਂਦੇ ਨੇਗੇ ਤੇ ਤੁਰਨਾ ਇਹਨਾਂ ਮਗਰ ਕਿਹੜਾ ਭੈਣ ਤੁਰਪੂਗਾ ਹੈ ਪਾਲਣ।
ਉਹ ਵੀਰੇ, ਉਹ ਤਾਂ ਪਾਲਣ ਦਾ ਦੇਖ ਕੰਮ ਦਾ ਕਰਨਾ ਹੀ, ਉਹ ਤਾਂ ਪਾਲਣੇ ਦਾ ਪੈਂਦੇ ਹੀ ਆ।
ਉਹੀ ਤਾਂ ਤੈਨੂੰ ਮੈਂ ਗੱਲ ਕਹਿਣਾ ਵੀ ਇੰਨੇ ਦਾ ਲੈ ਜਾ, ਪੰਦਰਾਂ ਹਜ਼ਾਰ ਰੁਪਏ ਦਾ ਬੱਕਰਾ ਲੈ ਜਾ,
ਨਹੀਂ ਪੰਦਰਾਂ ਦਾ ਹੈ ਨਹੀਂ ਵੀਰੇ, ਤੁਹਾਨੂੰ ਨਹੀਂ ਪੰਦਰਾਂ ਦਾ
ਮਰਜ਼ੀ ਆ ਭਰਾਵਾ ਤੇਰੀ, ਤੇਰੇ ਪੈਸੇ ਤੇਰੇ ਕੋਲ ਹੈਗਾ ਵੀ ਸਾਡਾ ਮਾਲ ਸਾਡੇ ਕੋਲ ਹੈਗਾ।
ਨਾ। ਸਾਢੇ ਨੌ ਦਾ ਵੇਚਦੇ ਹੋ,
ਹਾਂ
ਕਿੰਨੇ ਦਾ ਵੇਚੇਗਾ ਫਿਰ ਲਾਸਟ?
ਲਾਸਟ ਤੈਨੂੰ ਦੱਸ ਤਾਂ ਦਿੱਤਾ।
ਸਾਈ ਕੱਢ ਯਾਰ। ਆਪਣਾ ਵਾਸਤਾ ਪਹਿਲੀ ਵਾਰ ਇੱਥੇ ਆਪਣਾ ਸੌਦੇ ਦਾ ਮੈਂ ਲੈਂਦਾ ਨਹੀਂ ਆ, ਮੈਂ ਬਾਈ ਨੂੰ ਦਬਾਉਣਾ, ਮੈਂ ਤਾਂ ਦੋ ਸੌ ਰੁਪਏ ਦਲਾਲੀ ਲਊਂਗਾ ਤੈਨੂੰ।
ਉਹਦੋਂ ਦੇਖਿਆ ਜੀ ਮੰਡੀ ਦਾ ਹੈਗਾ ਮੱਝਾਂ ਸੌਦੇ ਕੋਲੇ।
ਆਈ ਦੇਖਦੇ ਰਹਿੰਦੇ ਆ ਤੈਨੂੰ ਮੰਡੀਆਂ ਤੇ।
ਦੇਖਦੇ ਰਹਿੰਦੇ ਨੇ। ਫੜ ਫਿਰ ਹੱਥ ਕਰ, ਹੱਥ ਦਾ ਕੱਢ ਲਾ ਮੇਰੇ ਚੋਂ,
ਮੈਂ ਤਾਂ ਹੱਥ ਦਾ ਕਰ ਲੂੰ ਮੈਂ
ਕੱਢ ਲਾ ਹੱਥ।
ਐਡੀ ਤਾਂ ਠੰਡ ਵੀ ਨਹੀਂ ਹੈ। ਹੋਰ ਦੱਸ ਤੂੰ ਕਹਿਣਾ ਬੇਟਾ ਜਾਇਜ਼ ਗੱਲ, ਤੂੰ ਵਜਨ ਦੇ ਮੁਤਾਬਕ ਉਹ ਜਿਹੇ ਰੁਪਏ ਲੈ, ਵਜਨ ਦੇ ਹਿਸਾਬ ਚ
ਜਾਇਜ਼ ਜਮਾ
ਆ ਵੇਚਣ ਵਾਲਾ ਮੁੱਲ ਕਰ ਯਾਰ।
ਲੱਗਣਗੇ ਇਹਦੇ ਰੁਪਈਏ। ਮੀਟ ਤਾਂ ਹੈ ਨਹੀਂ, ਇਹ ਖੱਸੀ ਬੱਕਰਾ,
ਮੰਗੀ ਭਾਵੇਂ ਅਠਾਰਾਂ ਹਜ਼ਾਰ, ਵੇਚਣ ਵਾਲਾ ਮੁੱਲ ਕਰ ਦੇ ਕਰਾਂ।
ਵੇਚਣ ਵਾਲਾ ਮੁੱਲ ਕਰ।
ਇੱਕ ਹੀ ਨਵੇੜਾ
ਹਾਂ
ਹਾਂ ਹਾਂ
ਨਾ ਬਾਲਾ ਝੰਡ ਚ ਚ ਪੈਣਾ ਹੈ ਨਾ, ਠੀਕ ਹੈ ਨਾ।
ਬਸ ਬਸ ਬਸ
ਹਾਂ ਹਾਂ ਹਾਂ।
ਰੁਪਿਆ ਸਾਢੇ ਚੌਦਾਂ ਹਜ਼ਾਰ ਰੁਪਿਆ ਦੇ ਜਾ, ਬੱਕਰਾ ਲੈ ਜਾ,
ਲੈ ਦੱਸ, ਸਾਢੇ ਚੌਦਾਂ ਹਜ਼ਾਰ
ਫੇਰ ਰਹਿਣ ਦੇ, ਫੇਰ ਵੇਚਣਾ
ਫੇਰ ਨਹੀਂ ਵੇਚਣਾ
ਹਾਂਜੀ
ਇਹਨੂੰ ਕਹਿਣਾ ਕਿ ਵੇਚਣਾ ਨਹੀਂ।
ਹੈਗਾ।
ਵੇਚਣਾ ਨਹੀਂ? ਦਸ ਹਜ਼ਾਰ ਦਾ ਦੇਣਾ, ਸਾਢੇ ਦਸ ਦਾ ਦੇਣਾ।
ਨਾ ਨਾ ਇਹ ਤੇਰਾਂ ਹਜ਼ਾਰ ਨੂੰ ਵੀ ਨਹੀਂ ਦਿੰਦੇ ਯਾਰ ਬੱਕਰਾ।
ਚਲੋ ਫੇਰ ਠੀਕ ਹੈ, ਕੋਈ ਗੱਲ ਨਹੀਂ, ਤੇਰਾ ਧਾਨਾ ਵੀਰੇ
ਲੈ ਜਾ, ਚੌ ਸਾਢੇ ਚੌਦਾਂ ਹਜ਼ਾਰ ਰੁਪਈਏ ਦਾ ਬੱਕਰਾ ਲੈ ਜਾ।
ਦੇਖੋ ਬਾਈ।
ਨਾ ਵੀਰੇ, ਸਾਢੇ ਚੌਦਾਂ ਦਾ ਲੈ ਕੇ ਕੀ ਫਾਇਦਾ।